ਮੇਰਾ ਖਿਆਲ ਹੈ ਪਹਿਲੇ ਕਦਮ ਹੀ ਇਹਨਾਂ ਦਾ ਬਿਲਕੁਲ ਗਲਤ ਸੀ। ਇਹ ਤੇ ਬੇਸਿਕਲੀ ਸਟੂਡੈਂਟਸ ਦਾ ਤੇ ਪੰਜਾਬੀਆਂ ਦਾ ਜਿਹੜਾ ਵੱਡੇ ਪੈਮਾਨੇ ਤੇ ਵਿਰੋਧ ਹੈ, ਉਹਦੇ ਅਗੇਂਸਟ ਇਹਨਾਂ ਨੂੰ। ਬੀਜੇਪੀ ਜਿੱਦਣ ਦੀ ਆਈ ਹੈ, ਔਨ ਐਵਰੀ ਫਰੰਟ ਉਹਨਾਂ ਦੀ ਹਰ ਪਾਲਿਸੀ ਐਂਟੀ ਪੰਜਾਬ ਐਂਡ ਕਿਉਂਕਿ they are also facing by elections, ਵੱਡੀ ਗੱਲ ਨਹੀਂ, ਫॉर the time being ਇਹ ਵਾਪਸ ਲਈ ਹੈ, ਕਦੋਂ ਫੇਰ ਇਹ ਵਾਪਸ ਕਰਾ। ਮੇਰਾ ਖਿਆਲ ਹੈ ਪਹਿਲੇ ਕਦਮ ਹੀ ਇਹਨਾਂ ਦਾ ਬਿਲਕੁਲ ਗਲਤ ਸੀ। ਇਹ ਤੇ ਬੇਸਿਕਲੀ ਸਟੂਡੈਂਟਸ ਦਾ ਤੇ ਪੰਜਾਬੀਆਂ ਦਾ ਜਿਹੜਾ ਵੱਡੇ ਪੈਮਾਨੇ ਤੇ ਵਿਰੋਧ ਹੈ, ਉਹਦੇ ਅਗੇਂਸਟ ਇਹਨਾਂ ਨੂੰ ਲੈਣਾ ਪਿਆ ਜੀ ਵਾਪਸ।
ਅੱਛਾ, ਤੇ ਲੱਗਦਾ ਹੈ ਕਿ ਜਿਹੜਾ ਨੇ ਵਾਪਸ, ਚਰਚਾ ਇਹ ਵੀ ਹੈ ਕਿ ਜੇ ਵਿਧਾਨ ਸਭਾ 'ਚ ਲਿੱਤਾ, ਇਹਨਾਂ ਨੂੰ ਵਿਧਾਨ ਸਭਾ 'ਚ ਅਮੈਂਡਮੈਂਟ ਕਰਕੇ ਵਾਪਸ ਲੈਣਾ ਪਏਗਾ।
ਮੈਨੂੰ ਇਹਦੇ ਕਾਇਦੇ ਕਾਨੂੰਨ ਦਾ ਤਾਂ ਅਜੇ ਪਤਾ ਨਹੀਂ ਕੀ ਨੇ, ਬਟ ਮੈਂ ਸਮਝਦਾ ਕਿ ਪਹਿਲੇ ਹੱਥੋਂ ਹੀ ਇਹ ਗਲਤ ਕਦਮ ਸੀ। ਇਹ ਬੇਸਿਕਲੀ ਜਿਹੜੀ ਸੈਂਟਰ ਦੀ ਫੈਡਰਲ ਸਟਰਕਚਰ ਨੂੰ ਕਮਜ਼ੋਰ ਕਰਨ ਦੀ ਪਾਲਿਸੀ ਹੈ। ਐਂਡ ਬੀਜੇਪੀ ਜਿੱਦਣ ਦੀ ਆਈ ਹੈ, ਔਨ ਐਵਰੀ ਫਰੰਟ ਉਹਨਾਂ ਦੀ ਹਰ ਪਾਲਿਸੀ ਐਂਟੀ ਪੰਜਾਬ ਸਾਬਤ ਹੋ ਰਹੀ ਹੈ। ਤੋ ਇਹ ਐਜੂਕੇਸ਼ਨ ਸਿਸਟਮ ਨੂੰ ਤਰੋੜ ਮਰੋੜ ਸ਼ੁਰੂ ਤੋਂ ਹੀ ਆਰਐਸਐਸ ਦਾ ਏਜੰਡਾ ਹੈ ਕਿ ਪੰਜਾਬ ਦਾ ਜਿਹੜਾ ਇਤਿਹਾਸ ਹੈ, ਬੜਾ ਰਿਚ ਇਤਿਹਾਸ ਹੈ, ਪੁਰਾਣੇ ਵਕਤਾਂ ਤੋਂ ਲੈ ਕੇ, ਉਹਦੇ ਵਿੱਚ ਤਰੋੜ ਮਰੋੜ ਕਰਨਗੇ ਤੇ ਨੌਜਵਾਨ ਬੱਚਿਆਂ ਨੂੰ ਇੱਕ ਨਵਾਂ ਰਸਤਾ ਵਿਖਾਣਗੇ ਜਾਂ ਗੁੰਮਰਾਹ ਕਰਨਗੇ। ਸੋ ਇਸ ਪਾਲਿਸੀ ਦੇ ਵਿੱਚ ਅੰਡਰ ਪਬਲਿਕ ਪ੍ਰੈਸ਼ਰ ਐਂਡ ਕਿਉਂਕਿ they are also facing by elections, ਵੱਡੀ ਗੱਲ ਨਹੀਂ, ਫॉਰ the time being ਇਹ ਵਾਪਸ ਲਈ ਹੈ, ਕਦੋਂ ਫੇਰ ਇਹ ਵਾਪਸ ਘਲਾ ਦੇਣਗੇ, ਇਹਨਾਂ ਤੋਂ ਤੁਸੀਂ ਕੁਝ ਵੀ ਐਕਸਪੈਕਟ ਕਰ ਸਕਦੇ ਹੋ।
Thank you. ਅੱਛਾ, ਬਸ ਇੱਕ।